ਇਹ ਜਸ਼ਨ ਹੈ ਸ਼ਾਨਦਾਰ ਸਫਲਤਾ ਦਾ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਸਵੀਂ ਦੇ ਨਤੀਜਿਆਂ ਦਾ ਐਲਾਨ ਹੋਇਆ ਤਾਂ ਚੰਗੇ ਨੰਬਰ ਲੈ ਕੇ ਪਾਸ ਹੋਣ ਵਾਲੇ ਵਿਦਿਆਰਥੀਆਂ ਦੇ ਚਿਹਰਿਆਂ ਤੇ ਕੁਝ ਇਸੇ ਤਰ੍ਹਾਂ ਦਾ ਨੂਰ ਸੀ। ਪਰ ਰੋਪੜ ਦੀ ਸ਼ਰੂਤੀ ਵੋਹਰਾ ਦੇ ਮੁਸਕਰਾਉਣ ਦਾ ਕਾਰਨ ਬੇਹੱਦ ਖਾਸ ਹੈ, ਕਿਉਂਕਿ ਉਸਨੇ ਦਸਵੀਂ ਦੀ ਪ੍ਰੀਖਿਆ 'ਚ ਪੂਰੇ ਪੰਜਾਬ 'ਚ ਸਭ ਤੋਂ ਵੱਧ ਨੰਬਰ ਲੈ ਕੇ ਟੌਪ ਕੀਤਾ ਹੈ। ਰੋਪੜ ਦੇ D A V Public Senior Secondary School ਦੀ ਵਿਦਿਆਰਥਣ ਸ਼ਰੂਤੀ ਵੋਹਰਾ ਨੇ ਛੇ ਸੌ ਪੰਜਾਹ ਵਿੱਚੋਂ ਛੇ ਸੌ ਬਿਆਲੀ ਅੰਕ ਹਾਸਲ ਕੀਤੇ ਨੇ। ਜਦੋਂ ਰਿਜ਼ਲਟ ਆਇਆ ਤਾਂ ਸਕੂਲ ਦੇ ਪ੍ਰਿੰਸੀਪਲ, ਟੀਚਰ ਅਤੇ ਉਸਦੇ ਮਾਪੇ ਖੁਸ਼ੀ ਨਾਲ ਝੂਮ ਉੱਠੇ। ਸ਼ਰੂਤੀ ਨੇ ਇਸ ਕਾਮਯਾਬੀ ਦਾ ਸਿਹਰਾ ਆਪਣੀ ਲਗਨ ਅਤੇ ਮਿਹਨਤ ਨੂੰ ਦਿੱਤਾ। ਉੱਥੇ ਨਾਲ ਹੀ ਉਸਨੇ ਆਪਣੇ ਅਧਿਆਪਕਾਂ ਅਤੇ ਸਹਿਪਾਠੀਆਂ ਦੇ ਸਹਿਯੋਗ ਨੂੰ ਵੀ ਕਾਮਯਾਬੀ ਮਿਲਣ ਦਾ ਕਾਰਨ ਦੱਸਿਆ। ਸ਼ਰੂਤੀ ਸਕੂਲ ਤੋਂ ਬਾਅਦ ਵੀ ਰੋਜ਼ਾਨਾ ਚਾਰ ਘੰਟੇ ਪੜ੍ਹਾਈ ਕਰਦੀ ਸੀ। ਕਾਮਯਾਬੀ ਸਾਰਿਆਂ ਦੇ ਸਾਹਮਣੇ ਹੈ। ਸ਼ਰੂਤੀ ਦੇ ਪਿਤਾ ਸਬਜ਼ੀ ਸਪਲਾਈ ਦਾ ਕੰਮ ਕਰਦੇ ਨੇ। ਟੌਪਰ ਸ਼ਰੂਤੀ ਪੜ੍ਹਾਈ ਦੇ ਨਾਲ-ਨਾਲ ਐਨ ਸੀ ਸੀ ਅਤੇ ਸਕੂਲ ਦੀਆਂ ਹੋਰ ਗਤੀਵਿਧੀਆਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਰਹੀ ਹੈ।
ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਆਪਣੇ ਆਪ ਤੇ, ਆਪਣੇ ਸਕੂਲ ਤੇ, ਆਪਣੇ ਟੀਚਰਸ ਤੇ ਨੂੰ ਮੈਂ ਬਹੁਤ ਜ਼ਿਆਦਾ thank you ਕਹਿਣਾ ਚਾਹੁੰਦੀ ਹਾਂ। ਉਹਨਾਂ ਦੀ ਵਜ੍ਹਾ ਨਾਲ ਹੀ ਅੱਜ ਮੇਰੀ ਟੌਪ ਕੀਤਾ ਮੈਂ।
ਤੁਹਾਡੀ ਮਿਹਨਤ ਦੀ।
ਮੇਰੇ ਪੇਰੈਂਟਸ, ਮੇਰੇ ਟੀਚਰਸ, ਮੇਰੇ ਕਲਾਸਮੇਟ ਸਭ ਨੂੰ ਮੈਂ ਦੇਣਾ ਚਾਹੁੰਦੀ ਹਾਂ। ਮੈਂ ਤਾਂ ਇੰਜੀਨੀਅਰਿੰਗ ਕਰਨਾ ਚਾਹੁੰਦੀ ਹਾਂ ਅੱਗੇ ਜਾ ਕੇ। ਰੈਗੂਲਰਲੀ ਮੈਂ ਤਿੰਨ ਥ੍ਰੀ ਆਵਰਸ, ਫੋਰ ਆਵਰਸ ਇੰਨੇ ਤਾਂ ਕਰ ਲੈਂਦੀ ਸੀ ਰੈਗੂਲਰ, ਔਰ ਬਾਕੀ ਹੋਮਵਰਕ ਤੋਂ ਇਲਾਵਾ ਮੈਂ ਐਨ ਸੀ ਸੀ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਔਰ ਐਨ ਸੀ ਸੀ ਦੀ ਬੈਸਟ ਕੈਡਿਟ ਰਹੀ ਹਾਂ ਅਤੇ ਮੈਂ ਭਾਸ਼ਾ ਵਿਭਾਗ ਵਿਭਾਗ ਵਿੱਚ ਵੀ ਲੇਖਨ ਪ੍ਰਤੀਯੋਗਿਤਾ ਵਿੱਚ ਪਾਰਟੀਸਪੇਟ ਕੀਤਾ ਸੀ ਅਤੇ ਮੈਂ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਸੀ।
ਮੇਰੀ ਲੜਕੀ ਨੇ ਟੋਪ ਕੀਤਾ ਹੈ। ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਸਭ ਨੂੰ ਆਪਣੀ ਕੁੜੀਆਂ ਨੂੰ ਬਹੁਤ ਜ਼ਿਆਦਾ ਪੜ੍ਹਾਉਣਾ ਚਾਹੀਦਾ।